ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਅਸੀਂ ਇੱਕ ਪਿੰਡ ਦੁੱਗਰੀ, ਜ਼ਿਲ੍ਹਾ ਤਰਨਤਾਰਨ ਤੋਂ ਇੱਕ ਮੈਂਟਲੀ ਅਪਸੈਟ ਵੀਰ ਨੂੰ ਲੈ ਕੇ ਆਏ ਸੀਗੇ ਆਸ਼ਰਮ ਦੇ ਵਿੱਚ।
ਰੋਟੀ ਤੇ ਦਿੰਦੇ ਆ।
ਯਾਰ, ਤੇ ਰੋਟੀ ਤੇ ਬੰਦਾ ਲੱਭਦਾ ਕਿਉਂ? ਇਸ ਤਰ੍ਹਾਂ ਕਰ, ਤੂੰ ਇਸ ਤਰ੍ਹਾਂ ਕਰ ਵੀਰ, ਮੇਰੇ ਨਾਲ ਆ, ਮੈਂ ਤੈਨੂੰ ਰੁਪਈਆ ਵੀ 8000 ਦਊਂਗਾ ਤੇ ਰੋਟੀ ਪੂਰੀ ਵਧੀਆ ਦਊਂਗਾ।
ਮੈਂ ਤੈਨੂੰ 20,000 ਦੇਣਾ।
ਯਾਰ, ਤੂੰ ਕਰਨ ਕੀ ਦਿਆਂ?
ਇਹਨੂੰ ਤਾਂ 20 ਹਜ਼ਾਰ ਦਿੱਤਾ ਨਹੀਂ ਆ, ਇਹਨੂੰ ਤਾਂ ਦਿੱਤਾ ਨਹੀਂ 20 ਹਜ਼ਾਰ। ਤੇ ਉਹ ਕੀ ਹੁੰਦਾ ਵਾ ਕਿ ਜਦੋਂ ਅਸੀਂ ਇਹਨੂੰ ਆਸ਼ਰਮ ਦੇ ਵਿੱਚ ਲੈ ਆਉਂਦੇ ਆ, 10-15 ਦਿਨ ਲੰਘਦੇ ਆ, ਤੇ ਜਿਹਦੇ ਤੋਂ ਅਸੀਂ ਛਡਵਾਇਆ ਹੁੰਦਾ ਵਾ, ਦੁੱਗਰੀ ਪਿੰਡ ਦਾ ਕੁਲਦੀਪ ਸਿੰਘ ਉਹਦਾ ਨਾਂ ਸੀਗਾ, ਤੇ ਜਿਹਦੇ ਤੋਂ ਅਸੀਂ ਛਡਵਾਇਆ ਸੀਗਾ ਉਹ ਬੰਦਾ 15-20 ਦਿਨ ਹੀ ਆਉਂਦਾ ਵਾ ਆਸ਼ਰਮ ਦੇ ਵਿੱਚ। ਇਹ ਮੈਨੂੰ ਫੋਨ ਲਾਉਂਦਾ ਕਿ ਵੀਰ, ਮੈਂ ਉਸ ਬੰਦੇ ਨੂੰ ਮਿਲਣਾ ਵਾ ਵੀ ਜਿਹੜਾ ਤੁਸੀਂ ਬੰਦਾ ਛਡਵਾ ਕੇ ਲਿਆਂਦਾ ਜੇ, ਹਨਾ। ਤੇ ਚਲੋ ਸਾਨੂੰ ਵੀ ਇਹ ਸੀਗਾ ਵੀ ਅਸੀਂ ਜੇ ਚੋਰ ਨਹੀਂ ਆ ਤੇ ਮਿਲਾ ਤੇ ਸਕਦੇ ਆ, ਕਿਉਂਕਿ ਸਾਨੂੰ ਇਹ ਸੀਗਾ ਵੀ ਇਹਦੇ ਦਿਮਾਗ 'ਚ ਇਹ ਨਾ ਹੋਵੇ ਕਿ ਮੇਰੇ ਤੋਂ ਛਡਵਾ ਕੇ ਤੇ ਕਿਤੇ ਇਹਨਾਂ ਹੋਰ ਤੇ ਨਹੀਂ ਕਿਤੇ ਵੇਚ ਦਿੱਤਾ ਜਾਂ ਹੋਰ ਤੇ ਕਿਤੇ ਮਤਲਬ ਕਿ ਤਨਖਾਹ ਤਰਖਾਹ ਦਿੱਤਾ। ਚਲੋ ਅਸੀਂ ਇਹਨੂੰ ਕਹਿਤਾ ਕਿ ਵੀਰੇ, ਤੂੰ ਆ ਕੇ ਕੋਈ ਨਹੀਂ ਮਿਲ ਸਕਦਾ ਵਾਂ। ਉਸ ਟਾਈਮ ਮੈਂ ਆਸ਼ਰਮ 'ਚ ਨਹੀਂ ਹੈਗਾ, ਮੈਂ ਕਿਤੇ ਸਾਈਡ ਤੇ ਸੀਗਾ, ਪਰ ਆਪਣਾ ਉੱਥੇ ਸੇਵਾਦਾਰ ਵੀਰ ਜਿਹੜਾ ਸੇਵਾ ਕਰਦਾ ਵਾ ਉਹ ਉੱਥੇ ਹੈਗਾ ਸੀਗਾ। ਇਹਨੇ ਕੀ ਕੀਤਾ ਕਿ ਆਸ਼ਰਮ ਦੇ ਵਿੱਚ ਆਣ ਕੇ ਜਦੋਂ ਉਹਨੂੰ ਮਿਲਿਆ, ਭਗਤ ਨੂੰ ਮਿਲਿਆ ਵਾ, ਤੇ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਇਹਨੇ, ਠੀਕ ਹੈ ਜੀ, ਤੇ ਨਾਲ ਵੀਡੀਓ ਵੀ ਬਣਾਈ ਆ ਮੇਰੇ ਆਸ਼ਰਮ ਦੇ ਵਿੱਚ, ਕਿਉਂਕਿ ਅਸੀਂ ਜਦੋਂ ਚੋਰ ਨਹੀਂ ਆ, ਸਾਨੂੰ ਕੋਈ ਦਿੱਕਤ ਨਹੀਂ ਆ, ਠੀਕ ਹੈ ਜੀ। ਉਹ ਜਿਹੜਾ ਸਾਡਾ ਸੇਵਾਦਾਰ ਉਹ ਆਪਣੇ ਕੰਮਾਂ ਧੰਦਾ ਲੱਗਾ ਰਿਹਾ, ਇਹਨੇ ਉੱਥੇ ਉਹ ਤੋਂ ਵੀਡੀਓ ਬਣਾਉਂਦਾ ਰਿਹਾ, ਪੁੱਛਦਾ ਰਿਹਾ, ਜਿਵੇਂ ਜਿਵੇਂ ਕਹਿੰਦਾ ਰਿਹਾ ਵੀ ਇੱਥੇ ਤੁਹਾਨੂੰ ਰੋਟੀ ਕਾਹਦੇ ਨਾਲ ਮਿਲਦੀ ਆ, ਕੀ ਮਿਲਦਾ, ਕੀ ਨਹੀਂ ਮਿਲਦਾ, ਹਨਾ। ਤੇ ਉਵੇਂ ਉਵੇਂ ਜਿਵੇਂ ਜਿਵੇਂ ਪੁੱਛਦਾ ਰਿਹਾ, ਜਿਵੇਂ ਜਿਵੇਂ ਚਾਹੁੰਦਾ ਸੀ ਮੈਨੂੰ ਜਵਾਬ ਮਿਲੇ ਵੀ ਹਾਂ ਵੀ ਇੱਕੋ ਟਾਈਮ ਰੋਟੀ ਮਿਲਦੀ ਨਾ ਤੁਹਾਨੂੰ, ਉਹ ਕਹਿ ਦਿੰਦਾ ਹਾਂ ਇੱਕ ਟਾਈਮ ਮਿਲਦੀ ਆ। ਤੁਹਾਨੂੰ ਇੱਕ ਟਾਈਮ ਤੁਹਾਨੂੰ ਚਾਹ ਮਿਲਦੀ ਹੈ ਨਾ? ਹਾਂ, ਕਹਿੰਦੇ ਸਾਨੂੰ ਇੱਕ ਟਾਈਮ ਚਾਹ ਮਿਲਦੀ ਆ। ਤੇ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਵੀਰ ਜੀ, ਤੁਸੀਂ ਕਿਤੇ ਵੀ ਆਣ ਕੇ ਸਾਡੇ ਆਸ਼ਰਮ ਦੇ ਕੈਮਰੇ ਚੈੱਕ ਕਰ ਸਕਦੇ ਜੇ, ਠੀਕ ਹੈ ਜੀ, ਵੀ ਸਾਡੇ ਕੈਮਰੇ 24 ਘੰਟੇ ਚੱਲਦੇ ਹੁੰਦੇ ਆ। ਤੁਸੀਂ ਵੇਖ ਸਕਦੇ ਜੇ ਵੀ ਆਸ਼ਰਮ ਦੇ ਵਿੱਚ ਦੋਵੇਂ ਟਾਈਮ ਕੀ ਚੱਲਦਾ ਵਾ ਤੇ ਕਿੰਨੀ ਵਾਰੀ ਇਹਨਾਂ ਨੂੰ ਚਾਹ ਮਿਲਦੀ ਆ, ਤੁਸੀਂ ਉਹ ਚੈੱਕ ਕਰ ਸਕਦੇ। ਨਾ ਮੈਂ ਹੋ ਸਕਦਾ ਮੈਂ ਝੂਠ ਮਾਰਦਾ ਵਾਂ ਜਾਂ ਹੋ ਸਕਦਾ ਇਹ ਬੰਦਾ ਝੂਠ ਮਾਰਦਾ ਹੋਵੇ, ਪਰ ਕੈਮਰੇ ਤੇ ਨਹੀਂ ਨਾ ਝੂਠ ਮਾਰਦੇ। ਉਸ ਤੋਂ ਬਾਅਦ ਕੀ ਹੁੰਦਾ ਵਾ ਕਿ ਇਹ ਉਹਨੂੰ ਇਹ ਕਹਿ ਦਿੰਦਾ ਵਾ ਵੀ ਮੈਂ ਤੈਨੂੰ ਉੱਥੇ ਜਾ ਕੇ ਤੈਨੂੰ ਮੈਂ ਰੋਟੀ ਪਾਣੀ ਪੂਰਾ ਦਊਂਗਾ, ਤੈਨੂੰ ਐਂ ਦਊਂ, ਜੋ ਦਊਂਗਾ, ਆਪਣੀਆਂ ਗੱਲਾਂ 'ਚ ਲਾ ਕੇ। ਤੇ ਵੀਰ ਜੀ, ਇਹ ਉੱਥੇ ਧੋਖੇ ਨਾਲ ਉੱਥੋਂ ਬੰਦਾ ਲੈ ਆਉਂਦਾ ਵਾ। ਧੋਖੇ ਨਾਲ ਕਿੱਦਾਂ ਕਿ ਸਾਡਾ ਜਿਹੜਾ ਬੰਦਾ ਸੀ ਉਹ ਸੇਵਾ ਦੇ ਵਿੱਚ ਲੱਗ ਜਾਂਦਾ ਵਾ, ਠੀਕ ਹੈ ਜੀ, ਤੇ ਉਹ ਆਪਣੇ ਧਿਆਨ ਸੇਵਾ ਦੇ ਵਿੱਚ ਲੱਗ ਜਾਂਦਾ ਵਾ ਤੇ ਇਹ ਉਹਦੇ ਤੋਂ ਕੰਨੀ ਕਤਰਾ ਕੇ ਤੇ ਉੱਥੋਂ ਬੰਦਾ ਲੈ ਆਉਂਦਾ। ਤੇ ਸਾਨੂੰ ਪਤਾ ਲੱਗ ਜਾਂਦਾ ਵਾ, ਕਿਉਂਕਿ ਸਾਡੇ ਉੱਥੇ ਕੈਮਰੇ ਹੈਗੇ ਸੀਗੇ, ਸਾਨੂੰ ਪਤਾ ਲੱਗਿਆ ਕਿ ਬੰਦਾ ਲੈ ਆਇਆ। ਪਰ ਇਹਨੇ ਕੀ ਕੀਤਾ ਕਿ ਉਹ ਬੰਦੇ ਨੂੰ ਸਿੱਧਾ ਆਪਣੇ ਘਰੇ ਨਹੀਂ ਲੈ ਕੇ ਗਿਆ। ਕਿੰਨੇ ਦਿਨ ਇਹਨੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਬੰਦਾ ਰੱਖਿਆ, ਠੀਕ ਹੈ ਜੀ। ਮੈਨੂੰ ਪਤਾ ਸੀਗਾ ਵੀ ਕਿੰਨਾ ਕੁ ਦਿਨ ਬੱਕਰੇ ਦੀ ਮਾਂ ਖੈਰ ਮਨਾਊਗੀ। ਇਹਨੇ ਕੀਤਾ ਕਿ 8-10 ਦਿਨ ਆਪਣੇ ਰਿਸ਼ਤੇਦਾਰਾਂ ਦੇ ਘਰੇ ਬੰਦਾ ਰੱਖਿਆ, ਉਹ ਵੀ ਪਤਾ ਵਾ ਕਿ ਕਿੱਥੋਂ ਦੇ ਰਿਸ਼ਤੇਦਾਰ ਸੀਗੇ।
ਠੀਕ ਹੈ ਜੀ, ਰਾਹ ਚਾਲ ਦੇ ਰਿਸ਼ਤੇਦਾਰ ਸੀਗੇ। ਉਹਨਾਂ ਦੇ ਘਰੇ ਬੰਦਾ ਰੱਖਿਆ ਬੰਦਾ। ਉਸ ਤੋਂ ਬਾਅਦ ਇਹ ਥੋੜ੍ਹੇ ਦਿਨਾਂ ਬਾਅਦ ਆਪਣੇ ਕੋਲ ਬੰਦਾ ਲੈ ਆਇਆ। ਜਦੋਂ ਇਹਨੇ ਆਪਣੇ ਕੋਲ ਬੰਦਾ ਲੈ ਆਇਆ, ਸਾਨੂੰ ਨਿਊਜ਼ ਮਿਲ ਗਈ ਕਿ ਇਹ ਬੰਦਾ ਇਹਦੇ ਕੋਲ ਆ ਗਿਆ। ਅਸੀਂ ਇੱਦਾਂ ਕੀਤਾ ਕਿ ਫਿਰ ਆਪਣੀ ਟੀਮ ਨਾਲ ਇਹਦੇ ਘਰੇ ਗਏ, ਪਰ ਜਾਂਦਿਆਂ ਨੂੰ ਇਹਦੇ ਘਰ ਜਿੰਦਰੇ ਵੱਜੇ ਸੀਗੇ। ਹੋ ਸਕਦਾ ਕਿਤੇ ਗਿਆ ਹੋਊਗਾ ਜਾਂ ਕੋਈ ਪ੍ਰੋਬਲਮ ਸੀ, ਇਹਦੇ ਨਾਲ ਮੈਨੂੰ ਕੋਈ ਮੈਟਰ ਨਹੀਂ ਆ। ਪਰ ਜਦੋਂ ਇਹਨੂੰ ਮੈਂ ਜਾ ਕੇ ਫੋਨ ਲਾਇਆ, ਪਿੰਡ ਦੇ ਵਿੱਚ ਜਾ ਕੇ ਇਹਦੇ ਘਰ ਦੇ ਸਾਹਮਣੇ ਜਾ ਕੇ ਫੋਨ ਲਾਇਆ, ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਮੈਂ ਇਹਨੂੰ ਕਿਹਾ, ਵੀਰੇ ਸਾਡਾ ਬੰਦਾ ਤੇਰੇ ਕੋਲ ਆ ਤੇ ਤੂੰ ਬੰਦਾ ਦੇ ਦੇ। ਤੇ ਮੈਨੂੰ ਕਹਿੰਦਾ, ਪਹਿਲਾਂ ਸਾਫ਼ ਹੀ ਮੁੱਕਰ ਗਿਆ ਕਿ ਮੈਂ ਗੁਰਦੁਆਰਾ ਸਾਹਿਬ ਸਹੁੰ ਚੁੱਕਦਾ ਵਾਂ, ਮੇਰਾ ਕੱਖ ਨਾ ਰਹੇ। ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਜੇ। ਤੇ ਇਹ ਕਹਿੰਦਾ ਕਿ ਮੇਰੇ ਕੋਲ ਬੰਦਾ ਨਹੀਂ ਹੈਗਾ। ਤੇ ਮੈਨੂੰ ਸ਼ੋਰ ਸੀਗਾ ਕਿਉਂਕਿ ਮੈਨੂੰ ਵੀਡੀਓ ਆਈਆਂ ਸੀ ਵੀ ਬੰਦਾ ਇੱਕ ਦਿਨ ਪਹਿਲਾਂ ਇਹਦੇ ਘਰੇ ਆ। ਤੇ ਮੈਂ ਇਹਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀਰੇ ਬਾਅਦ ਵਿੱਚ ਇਹ ਨਾ ਹੋਵੇ ਹਨਾ ਕੰਮ ਖਰਾਬ ਹੋਵੇ ਤੇ ਤੇਰੇ ਤੇ ਕੋਈ ਕਾਰਵਾਈ ਹੋਵੇ। ਤੇ ਇਹ ਫਿਰ ਵੀ ਜਦੋਂ ਨਾ ਮੰਨਿਆ, ਜਦੋਂ ਮੈਂ ਇਸ ਤੋਂ ਬਾਅਦ ਇਹਦੇ ਨਾਲ ਥੋੜ੍ਹੀ ਸਖਤੀ ਕੀਤੀ, ਫਿਰ ਇਹ ਮੰਨ ਗਿਆ ਕਿ ਹਾਂ ਬੰਦਾ ਮੇਰੇ ਕੋਲ ਆ। ਤੇ ਕਈ ਵੀਰ ਹੁਣ ਵੀਰ ਜੀ ਵਿੱਚ ਕਮੈਂਟ ਕਰਦੇ ਆ, ਇੱਕ ਨੇ ਵੀਰ ਨੇ ਕਮੈਂਟ ਕੀਤਾ ਕਿ ਤੂੰ ਇਹ ਰਿਸ਼ਤੇਦਾਰੀ ਪੁਗਾ ਗਿਆ, ਰਿਸ਼ਤੇਦਾਰੀ ਪੁਗਾ ਗਿਆ। ਰਿਸ਼ਤੇਦਾਰੀ ਮੈਂ ਦੱਸਦਾ ਕੀ ਸੀਗੀ। ਇਸ ਪਿੰਡ ਦੇ ਵਿੱਚ ਮੇਰੀ ਮਾਸੀ ਆ, ਠੀਕ ਹੈ ਜੀ, ਇਸ ਪਿੰਡ ਦੇ ਵਿੱਚ, ਠੀਕ ਆ। ਫਿਰ ਮੇਰਾ ਮਤਲਬ ਇਹ ਹੈਗਾ ਕਿ ਮੈਂ ਵੀਰੇ ਤੂੰ ਸਾਡਾ ਰਿਸ਼ਤੇਦਾਰ ਹੀ ਆ। ਰਿਸ਼ਤੇਦਾਰ ਦਾ ਮਤਲਬ ਇਹ ਹੈ ਕਿ ਇਹ ਉਹਨਾਂ ਦੇ ਸਕਿਆਂ ਦੇ ਵਿੱਚ ਹੈਗਾ ਸੀਗਾ, ਮੇਰੀ ਮਾਸੀ ਦੇ ਸਕਿਆਂ ਦੇ ਵਿੱਚ ਸੀਗਾ, ਠੀਕ ਹੈ ਜੀ। ਤੇ ਮੈਂ ਪਹਿਲਾਂ ਤੇ ਆਪਣੀ ਮਾਸੀ ਹੁਣਾਂ ਨੂੰ ਵੀ ਨਹੀਂ ਸੀ ਦੱਸਿਆ। ਜਦੋਂ ਬੰਦਾ ਇੱਥੋਂ ਮੈਂ ਲੈਣ ਗਿਆ, ਮੈਨੂੰ ਇਹ ਸੀਗਾ ਕੱਲ੍ਹ ਨੂੰ ਇਹ ਨਾ ਕਹਿਣ ਮਾਸੀ ਜੀ ਹੁਣਾਂ ਨੂੰ ਮੇਰੀ ਨੂੰ ਵੀ ਤੁਸੀਂ ਬੰਦਾ ਫੜਵਾਇਆ। ਤੇ ਉਸ ਤੋਂ ਬਾਅਦ ਕੀ ਹੁੰਦਾ ਵਾ ਕਿ ਵੀਰ ਜੀ ਜੇਕਰ ਤੁਹਾਨੂੰ ਲੱਗਦਾ ਨਾ ਕਿ ਮੈਂ ਰਿਸ਼ਤੇਦਾਰੀ ਪੁਗਾ ਗਿਆ, ਐਂ ਕਰ ਗਿਆ, ਜੋ ਕਰ ਗਿਆ ਹਨਾ, ਕਿਉਂਕਿ ਮੈਂ ਇੰਨਾ ਮਿੱਠਾ ਪਿਆਰਾ ਹੋ ਕੇ ਤੋਂ ਬੰਦਾ ਲੈਣਾ ਸੀਗਾ। ਤੁਹਾਨੂੰ ਪਤਾ ਕਈ ਕੰਮ ਸਖਤੀ ਨਾਲ ਲਏ ਜਾਂਦੇ ਆ ਤੇ ਕਈ ਕੰਮ ਮਿੱਠੇ ਪਿਆਰੇ ਹੋ ਕੇ ਲਏ ਜਾਂਦੇ ਆ। ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਮੈਂ ਇੱਥੇ ਸਖਤੀ ਕਰਾਂ। ਮੈਂ ਕਿਤੇ ਵੀ ਨਹੀਂ ਚਾਹੁੰਦਾ ਹੁੰਦਾ ਕਿ ਵੀਰੇ ਮੈਂ ਕਿਸੇ ਤੇ ਸਖਤੀ ਕਰਾਂ, ਪੁਲਿਸ ਸੱਦਾਂ ਜਾਂ ਉੱਤੇ ਪਰਚਾ ਕਰਾਵਾਂ। ਕਾਰਨ ਕੀ ਹੁੰਦਾ ਵੀਰੇ, ਜੇ ਅਸੀਂ ਹਾਂ ਜੇ ਕਿਤੇ ਜ਼ਿਆਦਾ ਹੀ ਅੜਿਆ ਕੰਮ ਵਾ, ਜੇਕਰ ਅਗਲਾ ਨਹੀਂ ਮੰਨਦਾ, ਫਿਰ ਜਾ ਕੇ ਆਪਾਂ ਕਾਰਵਾਈ ਵੀ ਕਰਾਈ ਦੀ, ਨਹੀਂ ਤੇ ਉਹਨੂੰ ਪੁੱਛ ਲਿਓ ਜੀਵਨ ਨੂੰ, ਮਾਣੂਕੇ ਵਾਲੇ ਨੂੰ, ਉਹ 'ਤੇ ਪਰਚਾ ਹੋਇਆ ਤੇ ਹੁਣ ਚੀਕਾਂ ਮਾਰਦੇ ਫਿਰਦੇ ਉਹਦੇ ਪਰਿਵਾਰ ਵਾਲੇ। ਤੇ ਕਿਉਂਕਿ ਉਹ ਸਾਡੇ ਨਾਲ ਅੜਿਆ ਸੀਗਾ ਤੇ ਉਹਨੇ ਬਾਹਰ ਵਾਲੇ ਬੰਦੇ ਦੇ ਕਹਿਣ ਤੇ ਇਸ ਕੁੜੀ ਨੂੰ, ਇਹ ਵਿਚਾਰੀ ਨੂੰ ਇੰਡੀਆ ਨਹੀਂ ਲਿਆਂਦਾ ਤੇ 6 ਮਹੀਨੇ ਉਹ ਵਿਚਾਰੀ ਧੱਕੇ ਖਾਂਦੀ ਰਹੀ। ਤੇ ਅਸੀਂ ਕਿਉਂ ਨਹੀਂ ਕੇਸ ਤੇ ਮਗਰ ਜਾਂਦੇ, ਕਿਉਂ ਨਹੀਂ ਕੇਸ ਕਰਾਉਂਦੇ? ਕਿਉਂਕਿ ਉਹਦਾ ਵੀਰੇ ਕਾਰਨ ਵਾ, ਕਿਉਂਕਿ ਜਦੋਂ ਅਸੀਂ ਤੇ ਇਹਨਾਂ ਰੌਲਿਆਂ 'ਚ ਰੋਜ਼ ਜਾਣਾ ਵਾ। ਜੇਕਰ ਮੈਂ ਕੇਸ ਹੀ ਕਰਾਉਣ ਲੱਗ ਪਿਆ ਤਾਂ ਵੀਰ ਜੀ ਫਿਰ ਮੈਂ ਸੇਵਾ 'ਚ ਨਹੀਂ ਜਾਊਂਗਾ, ਫਿਰ ਮੈਂ ਤਰੀਕਾਂ 'ਚ ਹੀ ਜਾਂਦਾ ਰਹੂੰਗਾ ਵੀ ਅੱਜ ਮੋਗੇ ਵਾਲੇ ਦੀ ਤਰੀਕ 'ਚ ਚਲੇ ਗਿਆ, ਕੱਲ੍ਹ ਨੂੰ ਦੁੱਗਰੀ ਵਾਲੇ ਦੀ ਤਰੀਕ 'ਚ ਚਲੇ ਗਿਆ, ਪਰਸੋਂ ਥਾਂਦੇ ਵਾਲੇ ਦੀ ਤਰੀਕ 'ਚ ਚਲੇ ਗਿਆ। ਮਤਲਬ ਕਿ ਫਿਰ ਜੇਕਰ ਅਸੀਂ ਕੇਸ ਕਰਵਾਉਣ ਚਲੇ ਗਏ, ਪੁਲਿਸ ਰਿਪੋਰਟਾਂ ਕਰਾਉਣ ਚਲੇ ਗਏ, ਤੇ ਫਿਰ ਮੈਨੂੰ ਸੇਵਾ ਕਰਨੀ ਔਖੀ ਹੋ ਜਾਊਗੀ, ਫਿਰ ਮੈਂ ਤਰੀਕਾਂ ਜ਼ਿਆਦੀਆਂ ਭੁਗਤੂੰਗਾ। ਸੋ ਇਸ ਕਰਕੇ ਆਪਾਂ ਕੇਸ ਘੱਟ ਕਰਵਾਉਣ ਵੱਲ ਜਾਂਦੇ ਹਾਂ। ਇਹੋ ਸੋਚੀਦਾ ਵਾ ਵੀ ਪੰਚਾਇਤ ਨਾਲ ਬਹਿ ਕੇ ਜਾਂ ਕਿਸੇ ਵੀ ਤਰੀਕੇ ਨਾਲ ਬਹਿ ਕੇ ਭਾਵੇਂ ਦਬਾਅ ਪਾ ਕੇ ਇਹ ਤੋਂ ਕੰਮ ਲਿਆ ਜਾਵੇ ਹਨਾ। ਪਰ ਇਹ ਨਹੀਂ ਹੈਗਾ ਵੀ ਜੇਕਰ ਕੋਈ ਇਹ ਸਮਝ ਲੇ ਕਿ ਯਾਰ ਇਹ ਪਰਚਾ ਕਰਵਾਉਣ ਦੇ ਨਹੀਂ ਕਿਸੇ ਤੇ ਹਨਾ। ਜੇਕਰ ਕੋਈ ਨਹੀਂ ਮੰਨਦਾ, ਜੇ ਨਹੀਂ ਕੋਈ ਮੰਨੂਗਾ ਤੇ ਉਸ ਤੇ ਅਸੀਂ ਕਾਰਵਾਈ ਵੀ ਕਰਾਵਾਂਗੇ ਤੇ ਕਰਵਾਈਆਂ ਵੀ ਆ, ਠੀਕ ਹੈ ਜੀ। ਉਹਨੂੰ ਪੁੱਛ ਲਿਓ, ਨਹੀਂ ਤੇ ਥਾਂਦੇਵਾਲ ਦੂਜਾ ਕੀ ਉਹਦਾ ਨਾਮ ਆ, ਜੀਵਨ ਨੂੰ, ਮਾਲੂਕੇ ਵਾਲੇ ਨੂੰ। ਦੋ ਵਾਰੀ ਮੈਂ ਐਸਐਸਪੀ ਦੇ ਦਫ਼ਤਰ ਗਿਆ ਸੀਗਾ, ਹਜੇ ਮੇਰੇ ਤੋਂ ਵੀਡੀਓ ਹੈਗਾ, ਧਰਨਾ ਵੀ ਲਾਇਆ ਸੀ ਐਸਐਸਪੀ ਦੇ ਦਫ਼ਤਰ ਦੇ ਲਾਗੇ ਅਸੀਂ। ਤੇ ਚਲੋ ਧੰਨਵਾਦ ਸਾਰੀ ਸੰਗਤ ਦਾ। ਫਿਰ ਕੀ ਹੁੰਦਾ ਕਿ ਵੀਰ ਜੀ ਇਹ ਜਦੋਂ ਇਹ ਤੇ ਅਸੀਂ ਦਬਾਅ ਪਾਉਂਦੇ ਹਾਂ, ਫਿਰ ਇਹ ਕਹਿੰਦਾ ਕਿ ਵੀਰ ਮੈਂ ਬੰਦਾ ਮੈਂ ਲੈ ਆਉਂਗਾ, ਮੇਰੇ ਤੇ ਕਾਰਵਾਈ ਨਾ ਕਰਾਇਓ, ਇਦਾਂ ਨਾ ਕਰਾਇਓ, ਜੋ ਨਾ ਕਰਾਇਓ, ਠੀਕ ਹੈ ਜੀ। ਤੇ ਮੈਂ ਵੀ ਇਹਨੂੰ ਕਹਿ ਤਾ, ਮੈਂ ਨਹੀਂ ਯਾਰ ਤੂੰ ਮੇਰੇ ਮਾਸੀ ਦਾ ਮੁੰਡਾ ਵਾ, ਮੇਰੇ ਲਾਗੇ ਗੁਆਂਢ ਆ, ਹਨਾ, ਮਾਸੀ ਦਾ ਮਾਮੇ ਦੇ ਪਿੰਡ ਸਾਰੇ ਮਾਮੇ ਹੀ ਹੁੰਦੇ ਜਿਵੇਂ। ਤੇ ਮੈਂ ਨਹੀਂ ਗੁਰਾ ਤੂੰ ਸਾਡਾ ਗੁਆਂਢੀ ਆ, ਤੈਨੂੰ ਅਸੀਂ ਥੋੜ੍ਹੀ ਕੁਝ ਕਰਾਵਾਂਗੇ, ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਉਹਦੇ ਤੋਂ ਮੈਂ ਆਪਣਾ ਬੰਦਾ ਲੈ ਲਾਂ, ਠੀਕ ਹੈ ਜੀ। ਚਲੋ ਉਹਨੇ ਬੰਦਾ ਦੇ ਦਿੱਤਾ, ਚਲੋ ਧੰਨਵਾਦ ਵੀਰ ਦਾ ਵੀ, ਹਨਾ। ਤੇ ਗਾਣੀ ਅੱਗੇ ਨਹੀਂ ਉਹਨੇ ਵਧਣ ਦਿੱਤੀ ਤੇ ਅਸੀਂ ਉਹਨੂੰ ਵੀਰ ਨੂੰ ਆਪਣੇ ਘਰ ਲਿਆਂਦਾ। ਤੇ ਹੁਣ ਕਈ ਵੀਰ ਕਹਿੰਦੇ ਆ ਕਿ ਬਾਬਾ ਤੂੰ ਇਹ ਧੱਕਾ ਕਰਦਾ ਵਾਂ, ਤੂੰ ਜੇ ਕਈ ਰੋਡਾਂ ਤੋਂ ਫੜ ਕੇ ਨਹੀਂ ਲਿਆਉਂਦਾ, ਤੂੰ ਘਰਾਂ ਤੋਂ ਹੀ ਕਿਉਂ ਕਢਵਾਉਂਦਾ ਵਾਂ? ਵੀਰੇ ਵੀਡੀਓ ਚੰਗੀ ਤਰ੍ਹਾਂ ਵੇਖਿਓ, ਰੋਡਾਂ ਤੋਂ ਫੜ ਕੇ ਵੀ ਜੇ ਕੋਈ ਮੈਨੂੰ ਫੋਨ ਲਾਉਂਦਾ ਵਾ ਤੇ ਆਪਾਂ ਰੋਡਾਂ ਤੋਂ ਫੜ ਕੇ ਵੀ ਲਿਆਉਂਦੇ ਆ, ਹਨਾ। ਜ਼ਿਆਦਾਤਰ ਮੈਂ ਪਹਿਲ ਕਰਦਾ ਵਾਂ ਆਪਣੇ ਪੰਜਾਬੀ ਭਰਾਵਾਂ ਲਈ। ਪੰਜਾਬੀ ਭਰਾ ਵਾਸਤੇ ਕੋਈ ਮੋਗੇ ਤੋਂ ਵੀ ਫੋਨ ਲਾਵੇ, ਲੁਧਿਆਣੇ ਵੀ ਫੋਨ ਲਾਵੇ, ਜਾਈਦਾ ਜ਼ਰੂਰ ਆ, ਪਰ ਸ਼ਰਤ ਇਹ ਹੁੰਦੀ ਆ ਕਿ ਸਾਡੇ ਤੋਂ ਟਾਈਮ ਕਈ ਵਾਰੀ ਨਹੀਂ ਹੁੰਦਾ, ਠੀਕ ਹੈ ਜੀ। ਅੱਜ ਹਿਸਾਬ ਲਾ ਲਓ ਕਿ ਮੇਰੇ ਪਰਿਵਾਰ ਨੇ ਹਜ਼ੂਰ ਸਾਹਿਬ ਜਾਣਾ ਸੀਗਾ ਤੇ ਮੈਨੂੰ ਪਰਿਵਾਰ ਨੂੰ ਵੀ ਸਿਰਫ ਅੱਧਾ ਪੌਣਾ ਘੰਟਾ ਪਹਿਲਾਂ ਹੀ ਆਣ ਕੇ ਮਿਲਿਆ, ਕਿਉਂਕਿ ਮੈਂ ਸੇਵਾ 'ਚ ਕਿਤੇ ਗਿਆ ਸੀਗਾ। ਸੋ ਔਖਾ ਹੋ ਜਾਂਦਾ ਵਾ, ਟਾਈਮ ਕੱਢਣਾ ਔਖਾ ਹੋ ਜਾਂਦਾ। ਹੁਣੇ ਮੈਨੂੰ ਫੋਨ ਆਉਣ ਡਿਆ ਵਾ ਕਿ ਵੀਰ ਜੀ ਪਠਾਨਕੋਟੋਂ ਕੋਈ ਬੰਦਾ ਲੈ ਕੇ ਆਉਣਾ ਵਾ। ਸੋ ਔਖਾ ਹੋ ਜਾਂਦਾ ਸਾਰੇ ਬੰਨੇ ਜਾਣਾ। ਤੇ ਬਾਕੀ ਜਿਹੜੇ ਮੇਰੇ ਭਰਾ ਮੈਨੂੰ ਇੱਕ ਚਲੋ ਠੀਕ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸੰਗਤ ਜੀ ਹੁਣ ਉਹ ਵੀਰ ਆਪਣੇ ਕੋਲ ਵਾ, ਤੇ ਜੇਕਰ ਕਿਸੇ ਨੂੰ ਲੱਗਦਾ ਵਾ ਕਿ ਆਸ਼ਰਮ ਦੇ ਵਿੱਚ ਕੋਈ ਚੀਜ਼ ਵਧੀਆ ਨਹੀਂ ਹੁੰਦੀ ਉਹਨਾਂ ਨਾਲ, ਤੁਸੀਂ ਕਿਸੇ ਟਾਈਮ ਵੀ ਆਣ ਕੇ ਆਸ਼ਰਮ ਦੇ ਵਿੱਚ ਕੈਮਰੇ ਚੈੱਕ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।